ਔਰ ਜੇ ਸਾਡੇ ਵੀ ਇੱਥੇ ਵਰਕਰ ਹੁੰਦੇ ਤੇ ਇੱਥੇ ਲੜਾਈ ਝਗੜਾ ਹੋ ਜਾਣਾ ਸੀ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਸੀ ਉਹ ਖਰਾਬ ਹੋ ਜਾਣੀ ਸੀ। ਸਾਡੇ ਤੇ ਐਲੀਗੇਸ਼ਨ ਲਾਣ ਕੇ ਇਹਨਾਂ ਨੇ ਇਹ ਬੋਲਿਆ ਜਾਂ ਇਹ ਬੋਲਿਆ, ਪਹਿਲਾਂ ਇਹਨਾਂ ਨੂੰ ਜੇ ਇਹਨਾਂ ਨੇ ਧਰਨੇ ਲਾਣੇ ਸੀ ਤੇ ਸੁਖਬੀਰ ਬਾਦਲ ਹੋਰਾਂ ਦੇ ਘਰ ਜਾ ਕੇ ਲਾਉਂਦੇ, ਜਿਨ੍ਹਾਂ ਦੇ ਰਾਜ ਦੇ ਵਿੱਚ ਜਿਨ੍ਹਾਂ ਦਾ ਬੜਾ ਵੱਡਾ ਹੱਥ ਆ ਬੇਅਦਬੀ ਦੇ ਵਿੱਚ।
ਇੱਥੇ ਆ ਕੇ ਆਪਾਂ ਕਿਸੇ ਦੇ ਦਫ਼ਤਰ ਆ ਕੇ ਹੰਗਾਮਾ ਕਰਨਾ, ਇਹ ਮੈਨੂੰ ਨਹੀਂ ਲੱਗਦਾ ਕੋਈ ਚੰਗੀ ਪੋਲਿਟਿਕਸ ਕੀਤੀ ਇਹਨਾਂ ਨੇ। ਤੇ ਜੇ ਆਉਣਾ ਸੀ ਤੇ ਫਿਰ ਸਾਨੂੰ ਕਹਿ ਕੇ ਆਉਂਦੇ ਤੇ ਅਸੀਂ ਬਹੁਤ ਵਧੀਆ ਸਵਾਗਤ ਕਰਨਾ ਸੀ ਸਭ ਦਾ।
ਤੇ ਫਿਰ ਕਹਿ ਕੇ ਆਉਂਦੇ। ਅਸੀਂ ਇਹੀ ਮੰਗ ਰੱਖੀ ਹੈ ਵੀ ਇਹਨਾਂ ਨੇ ਸਾਡੇ ਜਿਹੜੇ ਬਾਹਰਲਾ ਗੇਟ ਤੋੜਿਆ ਔਰ ਗੇਟ ਦੇ ਅੰਦਰ ਆ ਕੇ, ਸਾਡੇ ਪ੍ਰੀਮਿਸਿਸ ਦੇ ਅੰਦਰ ਆ ਕੇ ਇਹਨਾਂ ਨੇ ਭਗਦੜ ਜਿਹਾ ਮਚਾਈ, ਇਹੋ ਜਿਹੇ ਨਾਅਰੇ ਲਾਏ ਆ ਜਿਹੜੇ ਨਹੀਂ ਸ਼ੋਭਾ ਦਿੰਦੇ ਸੀ।
ਬੀਤੇ ਦਿਨੀ ਵਿਧਾਨ ਸਭਾ ਦੇ ਵਿੱਚ ਐਮਐਲਏ ਪ੍ਰਗਟ ਸਿੰਘ ਵੱਲੋਂ ਇੱਕ ਬਿਆਨ ਦਿੱਤਾ ਗਿਆ, ਜਿਸ ਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਦੇ ਵਰਕਰਾਂ ਵੱਲੋਂ ਕੱਲ ਜਲੰਧਰ ਦੇ ਵਿੱਚ ਧਰਨਾ ਦਿੱਤਾ ਗਿਆ। ਇਸ ਧਰਨੇ ਦੌਰਾਨ ਉਹਨਾਂ ਨੇ ਕਾਂਗਰਸ ਭਵਨ ਦੇ ਅੰਦਰ ਜ਼ਬਰਦਸਤੀ ਵੜ ਗਏ। ਇਸ ਨੂੰ ਲੈ ਕੇ ਇੱਕ ਕੰਪਲੇਂਟ ਕੀਤੀ ਗਈ ਹੈ ਕਾਂਗਰਸ ਦੇ ਪ੍ਰੈਜ਼ੀਡੈਂਟ ਰਜਿੰਦਰ ਬੇਰੀ ਜੀ ਵੱਲੋਂ। ਬੇਰੀ ਸਾਹਿਬ, ਕੀ ਕੰਪਲੇਂਟ ਦਿੱਤੀ ਹੈ, ਸਭ ਤੋਂ ਪਹਿਲੇ ਦੱਸ।
ਦੇਖੋ, ਕੱਲ੍ਹ ਇਹਨਾਂ ਨੇ ਧਰਨਾ ਦਿੱਤਾ ਸੀਗਾ। ਡੈਮੋਕ੍ਰੇਸੀ ਇਹ ਹਰ ਪਾਰਟੀ ਧਰਨਾ ਦੇ ਸਕਦੀ ਹੈ, ਪਰ ਕੱਲ੍ਹ ਇਹਨਾਂ ਨੇ ਜੋ ਹਾਲਾਤ ਪੈਦਾ ਕੀਤੇ, ਸਾਡੇ ਡਿਸਟ੍ਰਿਕਟ ਕਾਂਗਰਸ ਦੇ ਆਫਿਸ ਦੇ ਪਹਿਲਾਂ ਬਾਹਰ ਆਏ, ਇਹਨਾਂ ਨੇ ਸਾਡਾ ਗੇਟ ਤੋੜਿਆ ਬਾਹਰ ਵਾਲਾ, ਔਰ ਫਿਰ ਅੰਦਰ ਐਂਟਰ ਹੋ ਕੇ ਇਹਨਾਂ ਨੇ ਇਹੋ ਜਿਹੇ ਭੱਦੇ ਨਾਅਰੇ ਲਗਾਉਣੇ ਸ਼ੁਰੂ ਕਰ ਦਿੱਤੇ ਜਿਹੜੇ ਕਿ ਨਹੀਂ ਚੰਗੇ ਸ਼ੋਭਾ ਨਹੀਂ ਸੀ ਦਿੰਦੇ। ਔਰ ਜੇ ਸਾਡੇ ਵੀ ਇੱਥੇ ਵਰਕਰ ਹੁੰਦੇ ਤੇ ਇੱਥੇ ਲੜਾਈ ਝਗੜਾ ਹੋ ਜਾਣਾ ਸੀ, ਲਾਅ ਐਂਡ ਆਰਡਰ ਦੀ ਸਥਿਤੀ ਜਿਹੜੀ ਸੀ ਉਹ ਖਰਾਬ ਹੋ ਜਾਣੀ ਸੀ। ਔਰ ਅਸੀਂ ਅੱਜ ਕੰਪਲੇਂਟ ਪੁਲਿਸ ਕਮਿਸ਼ਨਰ ਨੂੰ ਇਹੀ ਦੇ ਕੇ ਆਏ ਹਾਂ ਕਿ ਲਾਅ ਐਂਡ ਆਰਡਰ ਦੇ ਉੱਪਰ ਕੰਟਰੋਲ ਕਰਦਿਆਂ ਹੋਇਆਂ ਵੀ ਇਹਨਾਂ ਨੂੰ ਸਾਡੇ ਪ੍ਰੀਮਿਸਿਸ ਦੇ ਅੰਦਰ ਨਹੀਂ ਆਉਣਾ ਚਾਹੀਦਾ ਸੀ। ਬਾਹਰ ਧਰਨਾ ਦਿੰਦੇ, ਜੋ ਮਰਜ਼ੀ ਕਰਦੇ, ਇਹਨਾਂ ਨੂੰ ਅੰਦਰ ਸਾਡੇ ਨਹੀਂ ਆਉਣਾ। ਇਸ ਕਰਕੇ ਅੱਜ ਅਸੀਂ ਕੰਪਲੇਂਟ ਦੇ ਕੇ ਆਏ ਵੀ ਜੋ ਇਹਨਾਂ ਨੇ ਤੋੜ-ਫੋੜ ਕੀਤੀ ਹੈ, ਜੋ ਵੀ ਇਹਨਾਂ ਨੇ ਅੰਦਰ ਆ ਕੇ ਸਾਡੇ ਦਫ਼ਤਰ ਦੇ ਵਿੱਚ ਤੋੜ-ਫੋੜ ਕੀਤੀ ਹੈ, ਉਹਦੇ ਅਗੇਂਸਟ ਜੋ ਵੀ ਕਾਰਵਾਈ ਬਣਦੀ ਉਹ ਉਚਿਤ ਕਾਰਵਾਈ ਕੀਤੀ ਜਾਣੀ ਚਾਹੀਦੀ।
ਪ੍ਰਗਟ ਸਿੰਘ ਵੱਲੋਂ ਜਿਹੜਾ ਬਿਆਨ ਦਿੱਤਾ ਗਿਆ, ਉਹ ਬੇਅਦਬੀ ਨੂੰ ਲੈ ਕੇ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਉਹ ਦੋ ਧੜੇ ਉਦੋਂ ਬਣੇ ਸੀ, ਇੱਕ ਉਹਨਾਂ ਦੀ ਫੇਵਰ ਸੀ, ਇੱਕ ਚਾਹੁੰਦਾ ਸੀ ਲੰਬਾ ਚੱਲੇ। ਇਸ ਨੂੰ ਪਹਿਲਾਂ ਤੁਸੀਂ ਕਿੱਦਾਂ ਦੇਖਦੇ ਹੋ?
ਦੇਖੋ, ਜੋ ਸਰਦਾਰ ਪ੍ਰਗਟ ਸਿੰਘ ਵਰੀ ਸਾਡੇ ਸੀਨੀਅਰ ਕਾਂਗਰਸੀ ਲੀਡਰ ਸਾਹਿਬਾਨ ਨੇ, ਜੋ ਉਹਨਾਂ ਵਿਧਾਨ ਸਭਾ ਦੇ ਵਿੱਚ ਬੋਲਿਆ, ਮੈਂ ਉਸ ਗੱਲ ਤੇ ਤਾਂ ਮੈਂ ਬਾਅਦ ਵਿੱਚ ਜਾਊਂਗਾ, ਲੇਕਿਨ ਸਾਨੂੰ ਇਹ ਯਾਦ ਹੋਣਾ ਚਾਹੀਦਾ ਜਿਹੜੀ ਬੇਅਦਬੀ ਹੋਈ ਹੈ ਉਸ ਵੇਲੇ ਅਕਾਲੀ ਦਲ ਬੀਜੇਪੀ ਦੀ ਸਰਕਾਰ ਸੀਗੀ, ਸਰਦਾਰ ਸੁਖਬੀਰ ਸਿੰਘ ਬਾਦਲ ਉਸ ਵੇਲੇ ਡਿਪਟੀ ਸੀਐਮ ਸੀਗੇ, ਵੱਡੇ ਬਾਦਲ ਸਾਹਿਬ ਮੁੱਖ ਮੰਤਰੀ ਸੀ, ਮਜੀਠੀਆ ਸਾਹਿਬ ਮੰਤਰੀ ਸੀਗੇ।
ਜੀ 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 ਜੀ
ਜਿਹੜੀ ਬੇਅਦਬੀ ਉਸ ਵੇਲੇ ਜੇ ਸਰਕਾਰ ਵੇਲੇ ਹੋਈ ਹੈ, ਉਹਨਾਂ ਦੇ ਵਰਕਰ ਆ ਕੇ ਸਾਡੇ ਤੇ ਐਲੀਗੇਸ਼ਨ ਲਾਣ ਕੇ ਇਹਨਾਂ ਨੇ ਇਹ ਬੋਲਿਆ ਜਾਂ ਇਹ ਬੋਲਿਆ।
ਜੀ
ਪਹਿਲਾਂ ਇਹਨਾਂ ਨੂੰ ਜੇ ਇਹਨਾਂ ਨੇ ਧਰਨੇ ਲਾਣੇ ਸੀ ਤੇ ਸੁਖਬੀਰ ਬਾਦਲ ਹੋਰਾਂ ਦੇ ਘਰ ਜਾ ਕੇ ਲਾਉਂਦੇ, ਜਿਨ੍ਹਾਂ ਦੇ ਰਾਜ ਦੇ ਵਿੱਚ ਜਿਨ੍ਹਾਂ ਦਾ ਬੜਾ ਵੱਡਾ ਹੱਥ ਆ ਬੇਅਦਬੀ ਦੇ ਵਿੱਚ। ਜੇ ਇਹਨਾਂ ਨੇ ਧਰਨਾ ਲਾਣਾ ਸੀ ਤੇ ਜਾ ਕੇ ਮਜੀਠੀਆ ਸਾਹਿਬ ਦੀ ਕੋਠੀ ਲਾਉਂਦੇ।
ਜੀ
ਕਾਂਗਰਸ ਦੇ ਲਾ ਕੇ ਧਰਨਾ ਇਹ ਆਪਣੇ ਆਪ ਨੂੰ ਸਾਫ਼ ਹੋਣਾ ਚਾਹੁੰਦੇ ਆ ਜਾਂ ਆਪਣੇ ਆਪ ਨੂੰ ਕਲੀਨ ਚਿੱਟ ਲੈਣੀ ਚਾਹੁੰਦੇ ਆ। ਜਿਹੜੇ ਲੋਕ ਨੇ, ਜਿਹੜੀ ਪਬਲਿਕ ਹੈ, ਉਹਨਾਂ ਨੂੰ ਪਤਾ ਹੈ ਵੀ ਕਿਸ ਇਨਸਾਨ ਨੇ ਬੇਅਦਬੀ ਕਰਵਾਈ ਜਾਂ ਕਿਸ ਇਨਸਾਨ ਨੇ ਬੇਅਦਬੀ ਕੀਤੀ।
ਜੀ।
ਲੋਕ ਨਹੀਂ ਭੁੱਲ ਸਕਦੇ।
ਅੱਛਾ, ਜਿਵੇਂ ਨਾ ਕੱਲ ਉਹ ਆਏ ਸੀ, ਬੜੇ ਜ਼ਿਆਦਾ ਭੜਕੇ ਹੋਏ ਸੀ, ਬੜਾ ਜ਼ਿਆਦਾ ਅਗਰੈਸਿਵ ਸੀਗੇ, ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਅਗਰੈਸਿਵ ਜੀ, ਉਹ ਤਾਂ ਆਪਣੀ ਇੱਕ ਫੇਕ ਪੋਲਿਟਿਕਸ ਕਰਨ ਆਏ ਸੀਗੇ। ਆਪਾਂ ਹੁਣ ਤੁਸੀਂ ਦੇਖੋ, ਮਜੀਠੀਆ ਇਹਨਾਂ ਦਾ ਜਿਹੜਾ ਮੇਨ ਅਕਾਲੀ ਦਲ ਦਾ ਮੇਨ ਚਿਹਰਾ ਆ Punjab ਦਾ, ਉਹ ਚਿੱਟੇ ਦੇ ਕੇਸ 'ਚ ਅੰਦਰ ਗਿਆ ਹੋਇਆ ਆ। ਜੇ ਤੁਸੀਂ ਧਰਨੇ ਹੀ ਲਾਉਣੇ, ਤੁਸੀਂ ਉਹਨਾਂ ਦੇ ਘਰਾਂ 'ਚ ਲਾਓ ਜਿਨ੍ਹਾਂ ਨੇ Punjab ਦੀ ਜਵਾਨੀ ਬਰਬਾਦ ਕਰਤੀ। ਸੁਖਬੀਰ ਬਾਦਲ ਦੇ ਘਰ ਲਾਓ, ਉਹਦੀ ਤੁਸੀਂ ਦੇਖੋ ਛੇ ਮਹੀਨੇ 'ਚ ਤਿੰਨ ਵਾਰੀ ਉਹਦੀ ਬਾਂਹ ਟੁੱਟ ਜਾਂਦੀ ਆ, ਹਨਾ। ਇੱਥੇ ਆ ਕੇ ਆਪਾਂ ਕਿਸੇ ਦੇ ਦਫ਼ਤਰ ਆ ਕੇ ਹੰਗਾਮਾ ਕਰਨਾ, ਇਹ ਮੈਨੂੰ ਨਹੀਂ ਲੱਗਦਾ ਕੋਈ ਚੰਗੀ ਪੋਲਿਟਿਕਸ ਕੀਤੀ ਇਹਨਾਂ ਨੇ। ਤੇ ਜੇ ਆਉਣਾ ਸੀ ਤੇ ਫਿਰ ਸਾਨੂੰ ਕਹਿ ਕੇ ਆਉਂਦੇ ਤੇ ਅਸੀਂ ਬਹੁਤ ਵਧੀਆ ਸਵਾਗਤ ਕਰਨਾ ਸੀ ਸਭ ਦਾ।
ਤੇ ਫਿਰ ਕਹਿ ਕੇ ਆਉਂਦੇ।
ਅੱਛਾ, ਇੱਕ ਨਾ ਜਦੋਂ ਇਹ ਮਾਮਲਾ ਚੱਲ ਰਿਹਾ ਸੀ, ਇਸ ਦੌਰਾਨ ਨਾ ਇੱਕ ਪਿਛਲੇ ਦਿਨੀ ਇੱਕ ਸੋਸ਼ਲ ਮੀਡੀਆ ਤੇ ਵਾਇਰਲ ਹੋਇਆ ਸੀ ਹਰਸਿਮਰਤ ਬਾਦਲ ਦਾ ਕਿ ਜਿਨ੍ਹਾਂ ਨੇ ਜੇ ਕੋਈ ਬੇਅਦਬੀ ਉਹਨਾਂ ਕੱਖ ਨਾ ਰਹੇ, ਇਸ ਬਾਰੇ ਕੁਝ ਕਹਿਣਾ ਚਾਹੁੰਦੇ ਹੋ ਤੁਸੀਂ?
ਦੇਖੋ, ਅਸੀਂ ਆਪ ਕਹਿੰਦੇ ਹਾਂ ਰੱਬ ਨੂੰ ਹਾਜ਼ਰ ਨਾਜ਼ਰ ਹੋ ਕੇ ਵੀ ਜਿਨ੍ਹਾਂ ਨੇ ਬੇਅਦਬੀਆਂ ਦੇ ਵਿੱਚ ਯੋਗਦਾਨ ਪਾਇਆ, ਜਿਨ੍ਹਾਂ ਨੇ ਬੇਅਦਬੀਆਂ ਕੀਆਂ, ਨਹੀਂ ਹੋਣਾ ਚਾਹੀਦਾ। ਗੁਰੂ ਘਰ ਤੋਂ ਉੱਪਰ ਕੋਈ ਚੀਜ਼ ਨਹੀਂ ਹੈਗੀ। ਅਸੀਂ ਗੁਰੂ ਘਰ ਦੇ ਅੱਗੇ ਨਤਮਸਤਕ ਕਰਦੇ ਹਾਂ, ਲੇਕਿਨ ਜਿਨ੍ਹਾਂ ਨੇ ਬੇਅਦਬੀ ਕੀਤੀ, ਜਿਨ੍ਹਾਂ ਦੇ ਰਾਜ ਦੇ ਵਿੱਚ ਉਹਨਾਂ ਨੇ ਹੋਇਆ ਕੰਮ ਇਹੋ ਜਿਹਾ, ਜੇ ਮੈਡਮ ਕਹਿੰਦੇ ਤੇ ਅਸੀਂ ਵੀ ਉਸ ਨਾਲ ਖੜ੍ਹੇ ਹਾਂ ਵੀ ਉਹਨਾਂ ਦਾ ਕੱਖ ਨਹੀਂ ਰਹਿਣਾ ਚਾਹੀਦਾ।
ਤੇ ਕੀ ਕੰਪਲੇਂਟ ਦੇ ਵਿੱਚ, ਮੈਂ ਵਾਪਸ ਆਉਣਾ, ਕੰਪਲੇਂਟ ਦੇ ਵਿੱਚ ਕੀ ਤੁਸੀਂ ਮੰਗ ਰੱਖੀ ਹੈ?
ਅਸੀਂ ਇਹੀ ਮੰਗ ਰੱਖੀ ਹੈ ਵੀ ਇਹਨਾਂ ਨੇ ਸਾਡੇ ਜਿਹੜੇ ਬਾਹਰਲਾ ਗੇਟ ਤੋੜਿਆ ਔਰ ਗੇਟ ਦੇ ਅੰਦਰ ਆ ਕੇ, ਸਾਡੇ ਪ੍ਰੀਮਿਸਿਸ ਦੇ ਅੰਦਰ ਆ ਕੇ ਇਹਨਾਂ ਨੇ ਭਗਦੜ ਜਿਹਾ ਮਚਾਈ, ਇਹੋ ਜਿਹੇ ਨਾਅਰੇ ਲਾਏ ਆ ਜਿਹੜੇ ਨਹੀਂ ਸ਼ੋਭਾ ਦਿੰਦੇ ਸੀ। ਕੱਲ੍ਹ ਨੂੰ ਸਾਡੇ ਇੱਥੇ ਵਰਕਰ ਹੁੰਦੇ ਜਾਂ ਕੋਈ ਹੋਰ ਹੁੰਦਾ, ਲੜਾਈ ਝਗੜਾ ਹੋਣਾ ਸੀ। ਲਾਅ ਐਂਡ ਆਰਡਰ ਦੇ ਉੱਪਰ ਕੰਟਰੋਲ ਹੋਣਾ ਚਾਹੀਦਾ ਔਰ ਜਿਹੜੀ ਵੀ ਧਾਰਾ ਬਣਦੀ ਹੈ, ਅੰਦਰ ਆਉਣ ਦੀ ਜਿਹੜੀ ਧਾਰਾ ਬਣਦੀ ਹੈ ਜਾਂ ਅੰਦਰ ਆ ਕੇ ਜੋ ਇਹਨਾਂ ਨੇ ਬੋਲਿਆ, ਉਹਦੇ ਅਗੇਂਸਟ ਪਰਚਾ ਦਰਜ ਹੋਣਾ ਚਾਹੀਦਾ।
ਜੀ
ਨਹੀਂ ਪਰਚਾ ਦਰਜ ਹੋਏਗਾ ਤੇ ਅਸੀਂ ਦੋ ਤਿੰਨ ਦਿਨਾਂ ਨਾਲ ਆਪਣੇ ਹਾਈ ਕਮਾਨ ਨੂੰ ਮਿਲ ਕੇ, ਚਾਹੇ ਸੀਪੀ ਦੇ ਬਾਹਰ ਧਰਨਾ ਦੇਣਾ ਪਿਆ ਜਾਂ ਕਿਧਰੇ ਹੋਰ ਧਰਨਾ ਦਿਆ, ਤੇ ਅਸੀਂ ਧਰਨਾ ਦੇਵਾਂਗੇ।
ਜੀ, ਬਹੁਤ ਮਿਹਰਬਾਨੀ। ਤੇ ਤੁਸੀਂ ਦੇਖਿਆ ਕਿ ਰਜਿੰਦਰ ਬੇਰੀ ਜੀ ਵੱਲੋਂ ਕਿਹਾ ਗਿਆ ਕਿ ਬੇਅਦਬੀ ਦੀ ਅਗਰ ਗੱਲ ਹੈ ਤੇ ਸਭ ਤੋਂ ਪਹਿਲਾਂ ਤਾਂ ਇਹਨਾਂ ਨੂੰ ਧਰਨੇ ਦੇਣੇ ਚਾਹੀਦੇ ਸੀ ਆਪਣੇ ਅਕਾਵਾਂ ਦੇ ਉੱਤੇ। ਤੇ ਦੂਜੀ ਗੱਲ ਜਿਹੜੀ ਇਹਨਾਂ ਨੇ ਕੰਪਲੇਂਟ ਦਰਜ ਕਰਾਈ, ਕਹਿੰਦੇ ਕਿ ਅਗਰ ਇਸ ਦੇ ਉੱਤੇ ਕਾਰਵਾਈ ਨਾ ਕੀਤੀ ਗਈ ਤਾਂ ਅਸੀਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ। ਕੈਮਰਾਮੈਨ ਪ੍ਰਥਮ ਨਾਲ ਪਰਮਜੀਤ ਸਿੰਘ ਰੰਗਪੁਰੀ, ਜਲੰਧਰ।